ਨਮਸਕਾਰ ਸਾਥੀਓ, ਨਮਸਕਾਰ ਦੋਸਤੋ। ਹਾਜ਼ਰ ਹਾਂ ਇੱਕ ਨਵੀਂ ਕਵਿਤਾ ਲੈ ਕੇ। ਵਾਤਾਵਰਨ ਹੀ ਮੇਰੀਆਂ ਕਵਿਤਾਵਾਂ ਦਾ ਜ਼ਿਆਦਾ ਵਿਸ਼ਾ ਹੁੰਦਾ ਹੈ। ਰੁੱਖਾਂ ਬਾਰੇ, ਪੰਛੀਆਂ ਬਾਰੇ ਕਵਿਤਾਵਾਂ ਲਿਖ ਕੇ ਤੁਹਾਡੇ ਨਾਲ ਸਾਂਝੀਆਂ ਕਰਦਾ ਹਾਂ, ਤਾਂ ਕਿ ਆਉਣ ਵਾਲੀ ਪੀੜ੍ਹੀ ਦੇ ਵਿੱਚ ਵਾਤਾਵਰਨ ਪ੍ਰਤੀ ਜਾਗਰੂਕਤਾ ਪੈਦਾ ਹੋਵੇ, ਇਹਨਾਂ ਰੁੱਖਾਂ ਪ੍ਰਤੀ, ਕੁਦਰਤ ਪ੍ਰਤੀ ਪ੍ਰੇਮ ਪੈਦਾ ਹੋਵੇ। ਤੇ ਸਾਥੀਓ, ਹਾਜ਼ਰ ਹੈ ਮੇਰੀ ਇੱਕ ਕਵਿਤਾ, ਬਿਰਖਾਂ ਦੀ ਜ਼ਿੰਦਗੀ ਹੈ ਜ਼ਿੰਦਗੀ ਉਪਕਾਰ ਦੀ। ਬਿਰਖਾਂ ਦੀ ਜ਼ਿੰਦਗੀ ਹੈ ਜ਼ਿੰਦਗੀ ਉਪਕਾਰ ਦੀ, ਨਫ਼ਰਤ ਦੀ ਧੁੱਪ ਸਹਿ ਕੇ ਛਾਂ ਵੰਡਦੇ ਪਿਆਰ ਦੀ। ਧਰਤੀ ਮਾਂ ਦੇ ਜਾਏ ਰਾਖੇ ਖੜ੍ਹੇ ਹਰਿਆਲੀ ਦੇ, ਹਰੇ ਭਰੇ ਰੁੱਖ ਪ੍ਰਤੀਕ ਦੇਸ਼ ਦੀ ਖੁਸ਼ਹਾਲੀ ਦੇ। ਰੁੱਖ ਵਧਾਉਂਦੇ ਨੇ ਬਈ ਰੌਣਕ ਗੁਲਜ਼ਾਰ ਦੀ, ਬਿਰਖਾਂ ਦੀ ਜ਼ਿੰਦਗੀ ਹੈ ਜ਼ਿੰਦਗੀ ਉਪਕਾਰ ਦੀ। ਰਾਹਗੀਰਾਂ ਨੂੰ ਛਾਂ ਦਿੰਦੇ, ਪੰਛੀਆਂ ਨੂੰ ਸਹਾਰਾ, ਇਹਨਾਂ ਦੁਆਲੇ ਬੱਝਾ ਜੀਵਨ ਇਹ ਸਾਰਾ। ਦਿਆਲੂ ਸੁਭਾਅ ਉਮਰ ਗੁਜ਼ਾਰਦੇ ਇੰਤਜ਼ਾਰ ਦੀ, ਬਿਰਖਾਂ ਦੀ ਜ਼ਿੰਦਗੀ ਹੈ ਜ਼ਿੰਦਗੀ ਬਹਾਰ ਦੀ। ਬਿਰਖਾਂ ਦੀ ਜ਼ਿੰਦਗੀ ਹੈ ਜ਼ਿੰਦਗੀ ਉਪਕਾਰ ਦੀ। ਖਾਮੋਸ਼ ਖੜ੍ਹੇ ਮੂੰਹੋਂ ਕੁਝ ਨਾ ਬੋਲਦੇ, ਮੀਂਹ ਹਨੇਰੀ ਝੱਖੜ ਵਿੱਚ ਕਦੇ ਨਾ ਡੋਲਦੇ। ਜਾਪਦਾ ਜਿਵੇਂ ਅਰਾਧਨਾ ਕਰਦੇ ਕਰਤਾਰ ਦੀ, ਬਿਰਖਾਂ ਦੀ ਜ਼ਿੰਦਗੀ ਹੈ ਜ਼ਿੰਦਗੀ ਉਪਕਾਰ ਦੀ। ਉਜਾੜ ਵਿੱਚ ਵੀ ਇਹ ਰੌਣਕਾਂ ਨੇ ਲਾਉਂਦੇ, ਫੁੱਲ ਫਲ ਸਾਡੀ ਝੋਲੀ ਵਿੱਚ ਪਾਉਂਦੇ। ਸੋਹਣੇ ਰੁੱਖ ਵਿਵੇਕ ਨਿਸ਼ਾਨੀ ਬਹਾਰ ਦੀ, ਬਿਰਖਾਂ ਦੀ ਜ਼ਿੰਦਗੀ ਹੈ ਜ਼ਿੰਦਗੀ ਉਪਕਾਰ ਦੀ। ਨਫ਼ਰਤ ਦੀ ਧੁੱਪ ਸਹਿ ਕੇ ਛਾਂ ਵੰਡਦੇ ਪਿਆਰ ਦੀ, ਬਿਰਖਾਂ ਦੀ ਜ਼ਿੰਦਗੀ ਹੈ ਜ਼ਿੰਦਗੀ ਉਪਕਾਰ ਦੀ। ਇਹ ਰੁੱਖਾਂ ਦੇ ਬੜੇ ਉਪਕਾਰ ਆ ਆਪਣੇ ਉੱਤੇ। ਰੁੱਖ ਧਰਤੀ ਦੇ ਜਾਏ ਆ, ਧਰਤੀ ਦੇ ਇਹ ਸ਼ਿੰਗਾਰ ਨੇ, ਹਰਿਆਲੀ ਦੇ ਪ੍ਰਤੀਕ ਨੇ। ਤੇ ਆਓ ਇਹਨਾਂ ਰੁੱਖਾਂ ਨੂੰ ਬਚਾਈਏ, ਵਾਤਾਵਰਨ ਨੂੰ ਬਚਾਈਏ, ਇਸ ਸਾਰੇ ਆਪਣੇ ਮਾਹੌਲ ਨੂੰ ਬਚਾਈਏ ਜਿਹੜਾ ਕਿ ਜ਼ਹਿਰੀਲਾ ਹੋ ਰਿਹਾ ਵਾ, ਤਾਂ ਕਿ ਆਉਣ ਵਾਲੇ ਜਿਹੜੇ ਬੱਚੇ ਆ, ਆਉਣ ਵਾਲੀ ਜਿਹੜੀ ਜਨਸੰਖਿਆ, ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਉਹ ਇਹ ਨਾ ਕਵੇ ਕਿ ਸਾਡੇ ਜਿਹੜੇ ਪੂਰਵਜ ਸੀ ਜਾਂ ਸਾਡੇ ਜਿਹੜੇ ਇੱਥੋਂ ਪਹਿਲੋਂ ਰਹਿੰਦੇ ਲੋਕ ਸੀ, ਉਹਨਾਂ ਨੇ ਵਾਤਾਵਰਨ ਦਾ ਖਿਆਲ ਨਹੀਂ ਕੀਤਾ। ਤੇ ਆਓ ਆਪਾਂ ਵਾਤਾਵਰਨ ਬਚਾਉਣ ਦੇ ਉਪਰਾਲੇ ਕਰੀਏ। ਸਾਥੀਓ, ਮੇਰੀ ਇਹ ਕਵਿਤਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਤੇ ਸਾਥੀਓ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਇਹ ਜਿਹੜੀਆਂ ਕਵਿਤਾਵਾਂ ਵਾ, ਇਹ ਗੀਤ ਆ, ਉਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣ। ਇੱਕ ਵਾਰੀ ਫੇਰ ਅਪੀਲ ਹੈ ਵੀ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ, ਸ਼ੁਕਰੀਆ ਜੀ, ਸ਼ੁਕਰੀਆ ਜੀ।